ਤੁਸੀਂ ਕਦੇ ਦਰਖਤ ਰੋਂਦੇ ਦੇਖੇ ਨੇ? ਦਰਖਤ ਮੈਂ ਰੋਂਦੇ ਦੇਖੇ ਨੇ। ਮੈਂ ਕਦੋਂ ਰੋਂਦੇ ਦੇਖੇ ਨੇ? ਜਦੋਂ ਸੰਤ ਬਾਬਾ ਬਲਵੰਤ ਸਿੰਘ ਜੀ ਸਿਓੜੇ ਵਾਲੇ ਚੜ੍ਹਾਈ ਕਰ ਗਏ ਸੀ। ਇਹ ਰੋੜੇਵਾਲ ਸਾਹਿਬ ਦੀ ਧਰਤੀ ਆ। ਸੰਤ ਬਾਬਾ ਬਲਵੰਤ ਸਿੰਘ ਜੀ, ਉਹਨਾਂ ਦੇ ਉਸਤਾਦ, ਉਹਨਾਂ ਦੇ ਗੁਰੂ ਕਹਿ ਲਓ, ਸੰਤ ਬਾਬਾ ਪੂਰਨ ਦਾਸ ਜੀ ਇੱਥੇ ਰਹਿੰਦੇ ਹੁੰਦੇ ਸੀ। ਸੰਤ ਬਾਬਾ ਬਲਵੰਤ ਸਿੰਘ ਜੀ ਨੇ ਇੱਥੇ ਬਹੁਤ ਤਪੱਸਿਆ ਕੀਤੀ, ਭਗਤੀ ਕੀਤੀ। ਜਦੋਂ ਸੰਤਾਂ ਦਾ ਸਸਕਾਰ ਹੋਇਆ, ਉਹ ਪਿਛਲੇ ਪਾਸੇ, ਉਧਰ ਪਰਲੇ ਪਾਸੇ, ਸਸਕਾਰ ਤੋਂ ਬਾਅਦ ਜਦੋਂ ਸਾਰੀ ਸੰਗਤ ਇੱਥੇ ਪਹੁੰਚੀ, ਸਾਰੀ ਸੰਗਤ ਉੱਪਰ ਨੂੰ ਦੇਖਦੀ ਪਈ ਸੀਗੀ। ਮੈਂ ਵੀ ਖੜ੍ਹ ਕੇ ਉੱਪਰ ਨੂੰ ਦੇਖਣ ਲੱਗ ਗਿਆ। ਉੱਪਰ ਨਾ ਤਾਂ ਕੋਈ ਬੱਦਲ ਸੀਗੇ, ਨਾ ਕੁਝ ਹੋਰ, ਨਾ ਦਰਖਤਾਂ ਨੂੰ ਪਸੀਨਾ ਆਇਆ, ਪਰ ਦਰਖਤਾਂ ਦੇ ਵਿੱਚੋਂ ਪਾਣੀ ਚੋਂਦਾ ਸੀ, ਪੱਤਿਆਂ ਚੋਂ। ਮੈਂ ਆਪਣੀਆਂ ਅੱਖਾਂ ਨਾਲ ਦੇਖਿਆ ਇੱਥੇ ਦਰਖਤ ਚੋਂ। ਕਿਉਂ? ਕਿਉਂਕਿ ਸੰਤ ਇੱਥੇ ਭਗਤੀ ਕਰਦੇ ਸੀ ਤੇ ਦਰਖਤ ਜਿਹੜੇ ਸੀਗੇ ਉਹ ਸੰਤਾਂ ਨਾਲ ਅਟੈਚ ਹੋ ਚੁੱਕੇ ਸੀਗੇ। ਭਗਤੀ ਨਾਮ ਦੀ ਤਾਕਤ। ਉਹ ਜੂਨ ਮਹੀਨਾ ਸੀਗਾ ਕਈ ਸਾਲ ਪਹਿਲਾਂ ਦਾ। ਬਹੁਤ ਵੀਡੀਓਜ਼ ਵੀ ਬਣੀਆਂ ਨੇ, ਬਾਕੀ ਮੈਂ ਆਪਣੀਆਂ ਅੱਖਾਂ ਨਾਲ ਦੇਖਿਆ, ਕਿਉਂਕਿ ਮੈਂ ਸਾਇੰਸ ਟੀਚਰ ਹਾਂ, ਮੈਂ ਅੰਧ ਵਿਸ਼ਵਾਸ ਤੇ ਵਿਸ਼ਵਾਸ ਨਹੀਂ ਕਰਦਾ, ਪਰ ਮੈਂ ਆਪਣੀਆਂ ਅੱਖਾਂ ਨਾਲ ਜੋ ਚੀਜ਼ ਦੇਖੀ ਆ, ਉਹ ਮੈਂ ਤੁਹਾਨੂੰ ਦੱਸ ਰਿਹਾ ਵੀ ਦਰਖਤਾਂ ਚੋਂ ਪਾਣੀ ਨਿਕਲਦਾ ਪੱਤਿਆਂ ਚੋਂ, ਮੈਂ ਆਪਣੀਆਂ ਅੱਖਾਂ ਨਾਲ ਦੇਖਿਆ ਹੋਇਆ।